ਸਰੋਤਾ ਜਨ ਦੀ ਕਚਹਿਰੀ ਵਿੱਚ ਲੈ ਕੇ ਹਾਜ਼ਰ ਹਾਂ ਸਮਕਾਲ ਦਾ ਬਹੁਤ ਚਰਚਿਤ ਨਾਵਲ ਹਰ ਮਿੱਟੀ ਦੀ ਆਪਣੀ ਖ਼ਸਲਤ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ -ਸ਼੍ਰੀ ਜਸਪਾਲ ਮਾਨਖੇੜਾ ਜੀ ਨੇ। ਤੇ ਲਓ ਜੀ, ਬਹੁਤੀ ਦੇਰ ਨਾ ਕਰਦੇ ਹੋਏ ਅੱਜ ਆਪਾਂ ਸੁਣਦੇ ਹਾਂ ਇਸ ਨਾਵਲ ਦਾ ਅੱਠਵਾਂ ਭਾਗ, ਹਰ ਮਿੱਟੀ ਦੀ ਆਪਣੀ ਖ਼ਸਲਤ। ਉਹ ਸੀਰਤ ਨੂੰ ਫ਼ੋਨ ਕਰਦਾ। ਸੀਰਤ ਕਦੇ ਬਿਜਲੀ ਦੀ ਨੰਗੀ ਤਾਰ ਵਾਂਗ ਕਰੰਟ ਮਾਰਦੀ, ਹਰੀ ਮਿਰਚ ਵਾਂਗ ਤਿੱਖਾ ਸੁਆਦੀ ਸਾੜ ਪੈਦਾ ਕਰਦੀ, ਗੋਲ-ਗੱਪੇ ਵਾਂਗ ਜੀਭ ਅਤੇ ਮੂੰਹ ਵੀ ਮਚਾਈ ਜਾਂਦੀ ਅਤੇ ਅੰਦਰ ਖੁਰਦੀ ਵੀ ਜਾਂਦੀ। ਜੇ ਰੌਬਨ ਬੇਧਿਆਨਾ ਜਾਂ ਚਲਾਕ ਬਣ ਅੱਗੇ ਕਦਮ ਪੁੱਟਣ ਲੱਗਦਾ ਤਾਂ ਉਹ ਸੱਜਰੀ ਸੂਈ ਗਾਂ ਵਾਂਗ ਭੂਸਰ ਜਾਂਦੀ, ਅਲੇਹੇ ਦੇ ਕੰਡੇ ਵਾਂਗ ਚਿੰਬੜ ਜਾਂਦੀ, ਪਜਾਮੇ 'ਚ ਵੜੀ ਕਣਕ ਦੀ ਬੱਲੀ ਵਾਂਗ ਚੁੱਭਦੀ ਵੀ, ਹੱਥ ਲਾਏ ਭੁਰਦੀ ਵੀ ਅਤੇ ਉਤਾਂਹਾਂ ਨੂੰ ਤੁਰਦੀ ਵੀ। ਰੌਬਨ ਨੂੰ ਸਮਝ ਨਾ ਆਉਂਦੀ। ਉਸ ਮਨ ਦੀਆਂ ਮਰਜ਼ੀਆਂ ਪੁਗਾਈਆਂ ਸਨ। ਉਸ ਦੇ ਹੱਥਾਂ ਵਿੱਚ ਖ਼ਬਰੇ ਕੀ ਛੋਹ ਸੀ ਕਿ ਜਿੱਥੇ ਟਿਕਦੇ ਕਦੇ ਪਿੱਛੇ ਨਹੀਂ ਸਨ ਹਟਦੇ, ਬੱਸ ਮੰਜ਼ਿਲ ਪਾ ਕੇ ਸਾਹ ਲੈਂਦੇ। ਰੌਬਨ ਉਸੇ ਮੰਜ਼ਿਲ 'ਤੇ ਪੁੱਜਣ ਲਈ ਕਾਹਲਾ ਸੀ, ਪਰ ਸੀਰਤ ਬੈਕ ਮਾਰਦੀ ਹੈ, ਫਰੰਟ ਮਾਰਦੀ ਹੈ, ਹਾਏ ਓਏ ਰੱਬਾ, ਯੇ ਲੜਕੀ ਕਰੰਟ ਮਾਰਦੀ ਹੈ। ਉਸ ਦੇ ਮਨ ਵਿੱਚ ਖ਼ਬਰੇ ਦੀ ਖ਼ਬਰ ਗੂੰਜਣ ਲੱਗਦੀ। ਪਰ ਰੌਬਨ ਮਨ ਪੱਕਾ ਕਰਕੇ ਕਹਿੰਦਾ, ਮੈਂ ਵੀ ਆਕੜ ਭੰਨ ਕੇ ਛੱਡੂੰ ਇਸ ਖਰਮਸਤਣ ਦੀ। ਰੌਬਨ ਦੀ ਬੇਬੀ ਡਾਲ ਨੂੰ ਤੂੰਬਾ-ਤੂੰਬਾ ਤੋੜਨ ਦੀ ਤਾਂਘ, ਕੱਟੀ ਪਤੰਗ ਨੂੰ ਪਾੜਨ ਦਾ ਪਿਆਰ, ਅੱਖਾਂ ਦੇ ਭੱਬੂਆਂ ਨੂੰ ਭਾਲ ਕੇ ਹੱਥਾਂ 'ਚ ਲੈ ਕੇ ਪਲੋਸਣ ਦਾ ਪ੍ਰੇਮ ਅਤੇ ਮਸਲਣ ਦਾ ਮੋਹ ਵਧਦਾ ਜਾਂਦਾ। ਅੱਕ ਦੇ ਭੱਬੂ ਦਾ ਦਾਖੀ ਬੀਜ ਵਾਰ-ਵਾਰ ਉਸ ਦੇ ਦਿਮਾਗ਼ ਵਿੱਚ ਦਿਸੀ ਜਾਂਦਾ। ਉਸ ਦੇ ਸਬਰ ਦਾ ਪਿਆਲਾ ਭਰ ਜਾਂਦਾ। ਉਹ ਸ਼ਰਾਬ ਦਾ ਪਿਆਲਾ ਕਦੇ ਭਰ ਕੇ ਅੰਦਰ ਸੁੱਟਦਾ, ਕਦੇ ਭਰਿਆ-ਭਰਾਇਆ ਕੰਧ ਨਾਲ ਮਾਰਦਾ ਅਤੇ ਚੀਕਦਾ, "ਤੇਰੀ ਤਾਂ!" ਨਾਜ਼ੀ ਹੋਰੀਂ ਕਹਿੰਦੇ, "ਚੱਕ ਲਿਆਉਂਦੇ ਆਂ ਬਾਬੇ।" "ਨਹੀਂ ਓਏ, ਛਤਰੀ ਤੇ ਕਬੂਤਰੀ ਆਪੇ ਆਉਣੀ ਚਾਹੀਦੀ ਐ।" ਰੌਬਨ ਦੀ ਜੁੰਡਲੀ ਨੇ ਉਸ ਨੂੰ ਦਲੇਰੀ ਅਤੇ ਹੱਲਾਸ਼ੇਰੀ ਦਿੱਤੀ। ਨਾਜ਼ੀ ਨੇ ਨੰਬਰ ਮਿਲਾਇਆ। ਸੀਰਤ ਦੀ ਹੈਲੋ ਸੁਣ ਰੌਬਨ ਨੂੰ ਫੜਾ ਦਿੱਤਾ। "ਹੈਲੋ, ਕੀ ਹਾਲ ਐ ਸੀਰਤ ਮੇਰੀ ਜਾਨ? ਆਹ ਫ਼ੋਨ ਕਿਸ ਨੇ ਮਿਲਾਇਆ ਸੀ?" "ਮੈਂ ਹੀ ਮਿਲਾਇਆ ਸੀ, ਹੋਰ ਕਿਸ ਮਿਲਾਉਣਾ ਸੀ ਬੁੱਗੇ?" "ਕਿਉਂ ਝੂਠ ਬੋਲਦੈਂ? ਮੈਨੂੰ ਤੇਰੀਆਂ ਸਭ ਸਟੋਰੀਆਂ ਦਾ ਪਤਾ ਲੱਗ ਜਾਂਦੈ।" "ਨਹੀਂ ਸੀਰਤ, ਇਹ ਸਭ ਝੂਠ ਨੇ। ਖਹਿਬਾਜ਼ਾਂ ਨੇ ਝੂਠ ਘੜਿਆ। ਨਾਲੇ ਮੈਂ ਤਾਂ ਤੈਨੂੰ ਅੰਤਾਂ ਦਾ ਮੋਹ ਕਰਦਾਂ, ਵੈਰੀ ਵੈਰੀ ਮੱਚ। ਮੈਨੂੰ ਤੇਰੇ ਤੋਂ ਇਤਬਾਰ ਉੱਠਦਾ ਜਾਂਦਾ ਰੌਬਨ।" "ਨਹੀਂ ਬੁੱਗੇ, ਮੈਨੂੰ ਤੇਰੀ ਸਹੁੰ, ਮੇਰੀ ਮੰਮੀ ਦੀ ਸਹੁੰ, ਮੈਨੂੰ ਤੇਰੇ ਨਾਲ ਸੱਚਾ ਲਵ ਐ। ਮੈਂ ਤੇਰੇ ਨਾਲ ਜ਼ਿੰਦਗੀ ਬਤੀਤ ਕਰਨ ਦਾ ਫ਼ੈਸਲਾ ਕਰ ਲਿਆ ਹੈ। ਮੈਂ ਹਰ ਪਹਾੜ ਨਾਲ ਮੱਥਾ ਲਵਾਂਗਾ ਜੋ ਆਪਣੇ ਰਾਹ ਵਿੱਚ ਆਵੇਗਾ।" "ਰੌਬਨ!" "ਮੇਰਾ ਯਕੀਨ ਕਰ ਸੀਰਤ, ਮੇਰਾ ਦਿਲ ਮਾੜਾ ਨਹੀਂ। ਮੈਨੂੰ ਮੇਰੇ ਦੁਸ਼ਮਣਾਂ ਨੇ ਬਦਨਾਮ ਕੀਤਾ ਹੋਇਐ। ਚੰਗਾ ਐਂ ਕਰ, ਪਰਸੋਂ ਨੂੰ ਮੈਰੀਲੈਂਡ 'ਚ ਮੇਰੇ ਦੋਸਤ ਦੀ ਰਿੰਗ ਸੈਰੇਮਨੀ ਏ। ਪਰਸੋਂ 11 ਵਜੇ ਬੱਸ ਸਟੈਂਡ ਮੂਹਰੇ ਸ਼ਹੀਦੀ ਚੌਕ ਕੋਲ ਮਿਲੀਂ।" "ਵੇਖੂੰਗੀ।"
ਵੇਖਣਾ ਨਹੀਂ, ਆਉਣਾ ਬੁੱਗੇ। ਮੈਂ ਤੈਨੂੰ ਪਿਕ ਕਰ ਲਊਂ। ਓਕੇ? ਰੋਬਨ ਨੇ ਫ਼ੋਨ ਕੱਟ ਦਿੱਤਾ। ਸ਼ਹੀਦੀ ਚੌਕ ਬੱਸ ਸਟੈਂਡ ਦੇ ਬਾਹਰਵਾਰ ਸੀ। ਚੌਕ 'ਚ ਸਾਬਤ ਸਿੱਖ ਸੂਰਤ ਵਾਲਾ ਬੁੱਤ ਮਿੱਟੀ ਦੇ ਘੱਟੇ ਨਾਲ ਅੱਟਿਆ ਪਿਆ ਸੀ। ਬਾਬੇ ਦੇ ਬੁੱਤ ਦਾ ਚਿੱਟਾ ਸੰਗਮਰਮਰ ਅਤੇ ਕਾਲੀ ਪੱਗ ਮਿੱਟੀ ਧੂੰਏਂ ਨਾਲ ਘਸਮੈਲੇ ਹੋਏ ਪਏ ਸਨ। ਫਲੈਕਸਾਂ ਨੇ ਅਤੇ ਨੇਤਾਵਾਂ ਦੇ ਹੋਰਡਿੰਗਾਂ ਨੇ ਚੌਕ ਨੂੰ ਚੁਫੇਰਿਓਂ ਘੇਰਿਆ ਹੋਇਆ ਸੀ। ਬੱਸ ਸਟੈਂਡ 'ਚੋਂ ਨਿਕਲਦੀਆਂ ਬੱਸਾਂ ਦਾ ਧੂੰਆਂ ਗੁਬਾਰ ਹਰ ਵਕਤ ਅੱਖਾਂ ਵਿੱਚ ਮਿਰਚਾਂ ਵਾਂਗ ਲੜਦਾ ਰਹਿੰਦਾ। ਤੇਜ਼ ਪ੍ਰੈਸ਼ਰ ਕਾਰਨ ਕੰਨ ਪਾੜਦੇ ਸਨ। ਬੁੱਤ ਵਾਲਾ ਬਾਬਾ ਗੁਰਸੇਵਕ ਸਿੰਘ ਰਾਵਲ ਇਲਾਕੇ ਦਾ ਪਰਜਾ ਮੰਡਲੀਆਂ ਸ਼ਹੀਦ ਸੀ। ਅੰਗਰੇਜ਼ਾਂ ਖ਼ਿਲਾਫ਼ ਲੜਦਾ, ਰਾਜੇ ਦੇ ਜ਼ੁਲਮ ਝੱਲਦਾ ਜੇਲ੍ਹ ਵਿੱਚ ਲੰਬੀ ਭੁੱਖ ਹੜਤਾਲ ਦੌਰਾਨ ਸ਼ਹੀਦੀ ਪਾ ਗਿਆ ਸੀ। ਬਾਬੇ ਦੀ ਸ਼ਹਾਦਤ ਨੇ ਰਾਵਲ ਦੇ ਇਲਾਕੇ ਵਿੱਚ ਰਾਜੇ ਅਤੇ ਅੰਗਰੇਜ਼ਾਂ ਦੇ ਜ਼ਬਰ ਵਿਰੁੱਧ ਵੱਡੀ ਲਹਿਰ ਖੜ੍ਹੀ ਕਰ ਦਿੱਤੀ ਸੀ। ਬਾਬੇ ਦੀ ਕੁਰਬਾਨੀ ਦੀ ਪਾਣ ਅਜੇ ਵੀ ਰਾਵਲ ਮਿੱਟੀ ਨੂੰ ਚੜ੍ਹੀ ਹੋਈ ਸੀ। ਜਦੋਂ ਵੀ ਢੁਕਵਾਂ ਬੀਜ ਮਿੱਟੀ ਵਿੱਚ ਡਿੱਗਦਾ, ਹਵਾ ਪਾਣੀ ਮਿਲਦਾ ਤਾਂ ਇਹ ਪਾਣ ਹੋਰ ਗੂੜ੍ਹੀ ਹੋ ਜਾਂਦੀ। ਸੀਰਤ ਸ਼ਹੀਦੀ ਚੌਕ ਵਿੱਚ ਤਿੰਨ ਕੋਨੀ ਨੂੰ ਜਾਣ ਵਾਲੀ ਸਾਈਡ 'ਤੇ ਚੁੰਨੀ ਦਾ ਡਾਕੂ ਘੂੰਘਟ ਬਣਾਈ ਖੜ੍ਹੀ ਸੀ। ਉਹ ਅਜੇ ਆ ਕੇ ਖੜ੍ਹੀ ਹੀ ਸੀ ਕਿ ਰੋਬਨ ਦੀ ਸਕਾਰਪੀਓ ਉਸ ਦੇ ਕੋਲ ਆ ਰੁਕੀ, ਜਿਸ ਦੇ ਬੋਨਟ ਦੀ ਕੀਤੀ ਹੋਈ ਡੈਂਟਿੰਗ-ਪੇਂਟਿੰਗ ਨੀਝ ਨਾਲ ਵੇਖਣ ਨਾਲ ਹੀ ਦਿਸਦੀ ਸੀ। ਰੋਬਨ ਨੇ ਤਾਕੀ ਖੋਲ੍ਹੀ ਅਤੇ ਜੀਭ 'ਤੇ ਬਹੁਤ ਸਾਰੀ ਮਿਠਾਸ ਧਰ ਕੇ ਕਿਹਾ, "ਬੈਠੋ ਸੀਰਤ, ਪਲੀਜ਼ ਆਓ।" ਸੀਰਤ ਅਗਲੀ ਸੀਟ 'ਤੇ ਰੋਬਨ ਦੇ ਬਰਾਬਰ ਬੈਠ ਗਈ। ਸੀਟ ਬੈਲਟ ਉਸ ਰੋਬਨ ਦੇ ਕਹਿਣ 'ਤੇ ਵੀ ਨਾ ਬੰਨ੍ਹੀ। "ਕਿੱਧਰ ਨੂੰ?" ਸੀਰਤ ਨੇ ਪੁੱਛਿਆ। ਗੱਡੀ ਕਾਲਜ ਰੋਡ ਮੁੜ ਗਈ ਸੀ, ਜੋ ਕਾਲਜ ਦੇ ਪਿਛਲੇ ਪਾਸੇ ਦੀ ਛੋਟੀ ਰਾਵਲ ਨੂੰ ਜਾਂਦੀ ਸੀ ਅਤੇ ਅੱਗੇ ਰੋਬਨ ਕੇ ਭੈਣੀ ਵਾਲੇ ਫਾਰਮ ਹਾਊਸ ਨੂੰ ਚਲੀ ਜਾਂਦੀ ਸੀ। ਸਕਾਰਪੀਓ ਅਮਨ ਸਿਨੇਮੇ ਦੀ ਢਾਹੀ ਹੋਈ ਬਿਲਡਿੰਗ ਕੋਲ ਦੀ ਸ਼ੂੰ ਕਰਕੇ ਲੰਘ ਗਈ। ਗੱਡੀ ਪਿਛਲੀ ਪਾਰਕਿੰਗ ਵਿੱਚ ਲਾ ਕੇ ਰੋਬਨ ਰੈਸਟੋਰੈਂਟ ਅੰਦਰ ਗਲੀ ਵਾਲੇ ਪਾਸਿਓਂ ਵੜਿਆ। ਸੀਰਤ ਰੱਸੀ ਨਾਲ ਬੰਨ੍ਹੇ ਮੇਮਣੇ ਵਾਂਗ ਪਿੱਛੇ-ਪਿੱਛੇ ਤੁਰੀ ਆਈ। ਰੋਬਨ ਬੈਠੇ ਬੁਲਟ ਕੋਲ ਕਾਊਂਟਰ 'ਤੇ ਕੂਹਣੀਆਂ ਟਿਕਾ ਕੇ ਬੋਲਿਆ, "ਬੁਲਟ, ਘੌਂਸਲਾ।" "ਓਏ ਹਰੀ!" ਬੁਲਟ ਨੇ ਆਵਾਜ਼ ਮਾਰੀ। ਨਿੱਤ ਦੇ ਭੇਤੀ ਵੇਟਰ ਨੇ ਚਾਬੀ ਫੜੀ। ਹਰੀ ਪੰਜ-ਸੱਤ ਛਾਲਾਂ ਵਿੱਚ ਪੌੜੀਆਂ ਚੜ੍ਹ ਗਿਆ। ਉਸ ਦਾ 500 ਦਾ ਪੱਤਾ ਬਣ ਰਿਹਾ ਸੀ। ਮੇਮਣਾ ਫਿਰ ਧੂਹਿਆ ਗਿਆ। ਰੇਲਿੰਗ 'ਤੇ ਹੱਥ ਘਸੀਟਦੀ ਸੀਰਤ ਤੋਂ ਦਮ-ਦਮ ਪੌੜੀਆਂ ਨਹੀਂ ਚੜ੍ਹੀਆਂ ਜਾ ਰਹੀਆਂ ਸਨ। ਉਹ ਬਿਮਾਰਾਂ ਵਾਂਗ ਅੰਦਰਲੀ ਕਸ਼ਮਕਸ਼ ਵਿੱਚ ਖੌਜਲਦੀ ਰੋਬਨ ਦੇ ਪਿੱਛੇ ਧੂਹੀ ਜਾ ਰਹੀ ਸੀ। ਦੂਜੀ ਮੰਜ਼ਿਲ ਦੀਆਂ 30-35 ਪੌੜੀਆਂ ਚੜ੍ਹਦੀ ਸੀਰਤ ਅੰਦਰ ਸੈਂਕੜੇ ਵਿਚਾਰ ਦਿਮਾਗ਼ ਵਿੱਚੋਂ ਲੰਘੇ। ਉਸ ਦੀ ਦਾਦੀ ਦੇ ਬੋਲ ਕੰਨਾਂ ਵਿੱਚ ਰੁਕੇ, "ਕੁੜੀ ਤਾਂ ਭਾਈ ਆਟੇ ਦਾ ਦੀਵਾ ਹੈ। ਅੰਦਰ ਧੁਰੋਂ ਤਾਂ ਚੂਹੇ ਕੁਤਰਦੇ ਨੇ, ਜੇ ਬਾਹਰ ਜਾਵੇ ਤਾਂ ਕਾਂ ਠੁੱਗਾ ਮਾਰਦੇ ਨੇ।" ਉਸ ਦੇ ਮਨ ਨੇ ਵੀ ਇਹੀ ਮਹਿਸੂਸਿਆ। ਸੀਰਤ ਨੂੰ ਆਪ ਆਟੇ ਦਾ ਦੀਵਾ ਤੇ ਰੋਬਨ ਕਾਲਾ ਕਾਂ ਜਾਪਿਆ। ਦਾਦੀ ਦੇ ਬੋਲ ਅੱਗੇ ਤੁਰੇ ਤਾਂ ਦਾਦੇ ਦੇ ਸ਼ਬਦਾਂ ਦੀ ਆਡੀਓ ਕਲਿੱਪ ਚੱਲ ਪਈ, "ਦੀਵਾ ਬਾਹਰ ਤਾਂ ਧਰਨਾ ਹੀ ਪਊ ਪਾਰਬਤੀ, ਤਾਂ ਹੀ ਬਾਹਰ ਚਾਨਣ ਹੋਊ। ਕੁੜੀਆਂ ਨੂੰ ਆਪਣੀ ਤਰੱਕੀ ਲਈ ਘਰ ਦੀ ਦੇਹਲੀ ਤਾਂ ਟੱਪਣੀ ਪਊ, ਕਿਉਂ ਸੀਰਤ?"
"ਹਾਂ ਵੱਡੇ ਡੈਡੀ।" ਸੀਰਤ ਦੇ ਦਿਮਾਗ਼ ਵਿੱਚ ਆਪਣੀ ਆਵਾਜ਼ ਆਲੀ ਆਡੀਓ ਬੋਲੀ। ਉਸਦੇ ਪੈਰਾਂ ਵਿੱਚ ਤੇਜ਼ੀ ਅਤੇ ਦਿਮਾਗ਼ ਵਿੱਚ ਠਹਿਰਾਅ ਆ ਗਿਆ। ਉਸਦੇ ਜ਼ਿਹਨ ਵਿੱਚ ਦਾਦੇ ਤੋਂ ਸੁਣੀ ਆਦਮ ਹੱਵਾ ਦੀ ਕਹਾਣੀ ਯਾਦ ਆਈ। ਉਹਨਾਂ ਦੇ ਵਰਜਿਤ ਫਲ ਖਾਣ ਦੀ ਗਾਥਾ ਗੁਜ਼ਰੀ। ਹਰੀ ਕਮਰਾ ਖੋਲ੍ਹ ਤਾਬਿਆ 'ਚ ਖੜ੍ਹਾ ਸੀ। ਬੋਲਿਆ, "ਆਓ ਸਰ।" ਹੁਣੇ ਹੀ ਚਲਾਏ ਏ.ਸੀ. ਦੀ ਠੰਢਕ ਅਤੇ ਕਮਰੇ ਅੰਦਰਲੇ ਹੁੰਮਸ ਗਰਮੀ ਦਾ ਯੁੱਧ ਹੋ ਰਿਹਾ ਸੀ, ਜਿਸ ਦੀ ਅਜੀਬ ਜਿਹੀ ਹਵਾੜ ਸੀਰਤ ਦੀਆਂ ਨਾਸਾਂ ਵਿੱਚ ਵੜ ਰਹੀ ਸੀ। "ਹਾਂ ਸਰ ਜੀ, ਕੀ ਆਰਡਰ ਹੈ?" ਰੌਬਨ ਕੁਝ ਨਾ ਬੋਲਿਆ। ਹਰੀ ਨੇ ਹੀ ਚਵਰ-ਚਵਰ ਕੀਤੀ। "ਓ ਯੈਸ, ਸਰ ਦਾ ਤਾਂ ਹੁਕਮ ਐ, ਆਰਡਰ ਤਾਂ ਮੈਡਮਾਂ ਦੇਣਗੀਆਂ। ਤੁਸੀਂ ਦੱਸੋ ਮੈਡਮ, ਕੀ ਲਿਆਵਾਂ?" ਸੀਰਤ ਦੇ ਦਿਮਾਗ਼ ਵਿੱਚ ਹਜ਼ਾਰਾਂ ਘੰਟੀਆਂ ਖੜਕ ਗਈਆਂ। ਮੈਡਮਾਂ? ਫਿਰ ਗੂੰਜੀ ਦਾਦੇ ਦੀ ਆਡੀਓ ਕਲਿੱਪ। ਉਸ ਸਿਰਫ਼ ਨੰਗੀਆਂ ਅੱਖਾਂ ਵੇਟਰ ਦੀਆਂ ਅੱਖਾਂ ਵਿੱਚ ਗੱਡੀਆਂ ਤੇ ਆਰਡਰ ਦੇਣ ਵਾਲਿਆਂ ਵਾਂਗ ਆਰਡਰ ਮਾਰਿਆ, "Potato fingers, half hot coffee, okay?" Seerat ਨੇ ਆਸੇ-ਪਾਸੇ ਵੇਖਿਆ। ਕਮਰੇ ਦੀ ਅਜੀਬ ਬਣਤਰ ਸੀ। ਅੱਗੇ ਛੋਟਾ ਡਰਾਇੰਗ ਰੂਮ, ਪਿੱਛੇ ਬੈੱਡਰੂਮ। ਡਰਾਇੰਗ ਰੂਮ ਵਿੱਚ ਦੋ-ਦੋ ਸੀਟਾਂ ਵਾਲੇ ਦੋ-ਦੋ ਛੋਟੇ ਸੋਫ਼ੇ ਸਨ। ਵਿਚਾਲੇ ਕਾਲੇ ਸਨਮਾਈਕੇ ਵਾਲਾ ਮੇਜ਼। ਮੇਜ਼ ਉੱਪਰ ਬਿਸਲੇਰੀ ਪਾਣੀ ਦੀ ਬੋਤਲ, ਦੋ ਗਲਾਸ ਪਏ ਸਨ। ਯੂਜ਼ ਐਂਡ ਥਰੋ ਵਾਲੇ ਏਅਰ ਕੰਡੀਸ਼ਨਰ ਅਤੇ ਧੀਮੀ ਚਾਲ ਚੱਲਦਾ ਪੱਖਾ ਗਰਮੀ 'ਤੇ ਕਾਬੂ ਪਾ ਰਹੇ ਸਨ। ਕੰਧਾਂ ਉੱਪਰ ਚੋਹਲ-ਮੋਹਲ ਕਰਦੇ ਫ਼ਿਲਮੀ ਜੋੜਿਆਂ ਦੀਆਂ ਭੜਕੀਲੀਆਂ ਤਸਵੀਰਾਂ ਸਨ। ਰੌਬਨ ਉਸ ਨੂੰ ਕਿਤੇ ਨਾ ਦਿਸਿਆ। ਪਾਣੀ ਦਾ ਖੜਾਕ ਸੁਣ ਅੰਦਾਜ਼ਾ ਲਾਇਆ, ਬਾਥਰੂਮ ਵਿੱਚ ਹੋਵੇਗਾ। ਪੋਟੈਟੋ ਫਿੰਗਰਜ਼ ਦੀ ਹਾਫ਼ ਪਲੇਟ ਅਤੇ ਕੌਫ਼ੀ ਦੇ ਦੋ ਮੱਗ ਰੱਖ ਕੇ ਵੇਟਰ ਮੁੜ ਗਿਆ। ਰੌਬਨ ਅਜੇ ਵਾਸ਼ਰੂਮ 'ਚੋਂ ਨਹੀਂ ਨਿਕਲਿਆ ਸੀ। ਸੀਰਤ ਨੇ ਅਚਵੀ ਕਰਦਿਆਂ ਆਲੂ ਫਿੰਗਰਜ਼ ਦਾ ਮੋਟਾ ਪੀਸ ਚੁੱਕ ਕੇ ਮੂੰਹ ਵਿੱਚ ਪਾ ਲਿਆ। ਘੱਟ ਬੇਸਣ ਲੱਗੇ ਆਲੂ ਦਾ ਗਰਮ-ਗਰਮ ਗੁੱਦਾ ਉਸ ਦੀ ਜੀਭ 'ਤੇ ਚਿਪ ਗਿਆ। ਗਰਮ ਗੁੱਦੇ ਨੇ ਜੀਭ ਦੇ ਨਾਲ ਸੰਘ ਵੀ ਸਾੜ ਦਿੱਤਾ। ਉਸ ਕਾਹਲੀ ਨਾਲ ਕੌਫ਼ੀ ਦੀ ਵੱਡੀ ਘੁੱਟ ਭਰ ਲਈ। ਗਰਮ ਆਲੂ ਤੇ ਗਰਮ ਕੌਫ਼ੀ ਨਾਲ ਉਸ ਦਾ ਮੂੰਹ, ਜੀਭ, ਸੰਘ, ਤਾਲੂਆ ਛਿੱਲਿਆ ਗਿਆ। ਉਸ ਦੀਆਂ ਅੱਖਾਂ ਵਿੱਚ ਪਾਣੀ ਭਰ ਗਿਆ। ਲੂੰ ਕੰਡਾ ਖੜ੍ਹਾ ਹੋ ਗਿਆ। ਉਸ ਦਾ ਚਿਹਰਾ ਤੇ ਕੰਨ ਲਾਲ ਹੋ ਗਏ। ਵਾਸ਼ਰੂਮ 'ਚੋਂ ਬਾਹਰ ਆਏ ਰੌਬਨ ਨੇ ਲੰਡੀ ਜਿਹੀ ਟੀ-ਸ਼ਰਟ ਤੇ ਕਾਲਾ ਬਰਮੂਡਾ ਪਾ ਰੱਖਿਆ ਸੀ। ਉਸ ਦੇ ਅਣਵਾਹੇ ਵਾਲਾਂ ਵਿੱਚੋਂ ਪਾਣੀ ਨੁੱਚੜ ਰਿਹਾ ਸੀ। ਗੁੰਦਮਾਂ ਸਰੀਰ, ਲੰਬਾ ਕੱਦ, ਗੋਰਾ ਰੰਗ, ਕਾਲੀਆਂ ਅੱਖਾਂ, ਭਰਵੇਂ ਡੌਲੇ, ਪੱਟਾਂ ਦੀਆਂ ਮੱਛੀਆਂ, ਚੌੜੀ ਛਾਤੀ, ਛੋਟਾ ਲੱਕ, ਰੌਬਨ ਦਰਸ਼ਨੀ ਜਵਾਨ ਸੀ। ਵੇਖਿਆਂ ਭੁੱਖ ਲਹਿੰਦੀ ਸੀ। ਕੁਝ ਪਲ ਖੜ੍ਹਾ ਉਹ ਸੀਰਤ ਨੂੰ ਨਿਹਾਰਦਾ ਰਿਹਾ। ਉਸ ਦੇ ਲਾਲ ਹੋਏ ਮੂੰਹ ਦੀ ਇਬਾਰਤ ਪੜ੍ਹਨ ਦੀ ਕੋਸ਼ਿਸ਼ ਕਰਦਾ ਰਿਹਾ। ਫਿਰ ਉਸ ਮੇਜ਼ ਤੋਂ ਪਾਣੀ ਵਾਲੀ ਬੋਤਲ ਅਤੇ ਇੱਕ ਗਲਾਸ ਚੁੱਕਿਆ ਤੇ ਬੈੱਡਰੂਮ ਵਿੱਚ ਚਲਿਆ ਗਿਆ। ਸੀਰਤ ਨੇ ਅਲਮਾਰੀ ਖੁੱਲ੍ਹਣ, ਢੱਕਣ ਖੁੱਲ੍ਹਣ ਦੀ ਕੜਕ-ਕੜਕ, ਗਲਾਸ ਵਿੱਚ ਕੁਝ ਪੈਣ ਦੀ ਕਲ-ਕਲ, ਪੀਣ ਦੀ ਗਟ-ਗਟ ਸੁਣੀ। ਕੁਝ ਚਿਰ ਬਾਅਦ ਹੀ ਰੌਬਨ ਮੂੰਹ 'ਤੇ ਹੱਥ ਫੇਰਦਾ ਅਤੇ ਕੁਝ ਚੱਬਦਾ ਡਰਾਇੰਗ ਰੂਮ ਵਿੱਚ ਆ ਖੜ੍ਹਾ ਸੀ ਤੇ ਸੀਰਤ ਵੱਲ ਵੇਖਣ ਲੱਗਾ।
ਪੋਟੈਟੋ ਫਿੰਗਰਜ਼ ਦੀ ਭਰੀ ਪਲੇਟ ਅਤੇ ਕੌਫੀ ਦੇ ਕੱਪਾਂ ਵਾਂਗ ਸੀਰਤ ਅਬੋਲ ਬੈਠੀ ਸੀ। ਕੁਝ ਚਿਰ ਝਾਕਦਾ ਰੌਬਨ ਧੁਰਲੀ ਜਿਹੀ ਮਾਰ ਕੇ ਸੀਰਤ ਦੇ ਨਾਲ ਸੋਫੇ 'ਤੇ ਆ ਬੈਠਾ ਅਤੇ ਉਸ ਦੇ ਮੋਢੇ ਉੱਤੋਂ ਦੀ ਬਾਂਹ ਵਲ ਲਈ। "ਰੌਬਨ, ਰੌਬਨ, ਆਹ ਕੀ ਕਰਦੈਂ?" "ਮੇਰੀ ਜਾਨ ਸੀਰਤ, ਤੇਰੇ ਬਿਨਾਂ ਮੇਰੀ ਜਾਨ ਨਿਕਲ ਜਾਂਦੀ ਹੈ।" ਉਸ ਕੁੜੀ ਨੂੰ ਹੋਰ ਘੁੱਟ ਲਿਆ। ਉਸ ਦੀ ਪਕੜ ਮਜ਼ਬੂਤ ਹੁੰਦੀ ਜਾਂਦੀ ਸੀ। ਸੀਰਤ ਦੀਆਂ ਅੱਖਾਂ ਅੱਗੇ ਭੰਬੂ ਤਾਰੇ ਨੱਚਣ ਲੱਗੇ। ਕਈ ਤਾਰੇ ਇਕੱਠੇ ਹੋ ਕੇ ਆਟੇ ਦਾ ਦੀਵਾ ਬਣ ਗਏ, ਜਿਸ ਨੂੰ ਗੁੰਦਵੇਂ ਸਰੀਰ ਵਾਲਾ ਤਾਕਤਵਰ ਕਾਂ ਠੁੱਗਾ ਮਾਰਨ ਲੱਗਾ ਸੀ। ਰੌਬਨ ਦੇ ਗਰਮ ਸਾਹਾਂ ਦੀ ਹਵਾੜ ਸੀਰਤ ਦੀਆਂ ਨਾਸਾਂ ਵਿੱਚ ਵੜ ਰਹੀ ਸੀ। "ਰੌਬਨ, ਛੱਡ, ਛੱਡ ਮੈਨੂੰ। No, no, this is not correct." "Seerat, ਗਲ ਨੂੰ ਲੱਗ ਜਾ, ਸੀਨੇ ਨਾਲ ਸੀਨਾ ਲਾ ਦੇ।" ਮੁੰਡੇ ਨੇ ਬਾਹਾਂ ਨੂੰ ਜਮੂਰ ਬਣਾ ਲਿਆ। ਸੀਰਤ ਸੰਨ੍ਹੀ ਵਿੱਚ ਫੜੇ ਤੇ ਭੱਠੀ ਵਿੱਚੋਂ ਕੱਢੇ ਲੋਹੇ ਵਾਂਗ ਤਪ ਗਈ। ਵਿਚਾਰ ਤੇਜ਼ੀ ਨਾਲ ਉਸ ਦੇ ਦਿਮਾਗ਼ ਵਿੱਚ ਆਉਣ-ਜਾਣ ਲੱਗੇ। ਮਨ ਦੇ ਕੰਪਾਸ ਦੀ ਸੂਈ ਹਰੇ 'ਚੋਂ ਲਾਲ ਆਉਣ-ਜਾਣ ਲੱਗੀ। ਠੀਕ-ਗ਼ਲਤ ਦੇ ਪ੍ਰਭਾਵ ਆਈ-ਜਾਈ ਗਏ। ਧੱਕਾ, ਬੇਵੱਸੀ ਦੇ ਭਾਵ ਉਪਜੇ। ਗਰਮੀ ਅਤੇ ਹੁੰਮਸ ਨਾਲ ਲੜਦੇ ਰਹੇ। ਏਸੀ ਤੇ ਪੱਖੇ ਦੀ ਜੱਦੋ-ਜਹਿਦ ਜ਼ਿਹਨ 'ਚ ਘੁੰਮੀ। ਰੌਬਨ ਦੀ ਪਕੜ ਵਧ ਰਹੀ ਸੀ ਤੇ ਹੱਥਾਂ ਦੀ ਹਰਕਤ ਤੇਜ਼ ਹੋ ਰਹੀ ਸੀ। ਰੌਬਨ ਦੇ ਜ਼ੋਰ-ਜ਼ਬਰ ਵਿੱਚ ਸੀਰਤ ਨੂੰ ਜ਼ੋਰ ਲਾਉਣ ਦਾ ਜੋਸ਼ ਜਾਗਿਆ। ਉਸ ਕੱਪ ਦੇ ਕੁੰਡੇ ਵਿੱਚ ਹੱਥ ਪਾਇਆ। ਗਰਮ ਕੌਫੀ ਰੌਬਨ ਦੇ ਮੂੰਹ 'ਤੇ ਮਾਰੀ ਅਤੇ ਖਾਲੀ ਕੱਪ ਠਾਹ ਕਰਕੇ ਰੌਬਨ ਦੇ ਸਿਰ ਵਿੱਚ ਮਾਰਨ ਲੱਗੀ। ਅਚਾਨਕ ਪਈ ਮਾਰ ਨੇ ਮੁੰਡੇ ਦੀ ਪਕੜ ਢਿੱਲੀ ਪਾਈ ਤਾਂ ਸੀਰਤ ਧੁਰਲੀ ਮਾਰ ਕੇ ਰੌਬਨ ਦੀਆਂ ਬਾਹਾਂ ਵਿੱਚੋਂ ਮੱਛੀ ਵਾਂਗ ਤਿਲਕ ਗਈ। ਉਹ ਦਰਵਾਜ਼ੇ ਦੀ ਚਟਿਕਣੀ ਖੋਲ੍ਹਣ ਲਈ ਲਿਪਕੀ। ਰੌਬਨ ਨੇ ਗੁੱਸੇ 'ਚ ਉਬਲਦਿਆਂ ਲੱਤ ਮਾਰ ਕੇ ਮੇਜ਼ ਉਲਟਾ ਦਿੱਤਾ। ਕੌਫੀ ਦਾ ਮੱਗ ਅਤੇ ਪੋਟੈਟੋ ਫਿੰਗਰਜ਼ ਗਲੇਡਸ ਟਾਈਲਾਂ ਵਾਲੇ ਫ਼ਰਸ਼ 'ਤੇ ਖਿੰਡ ਗਏ। ਰੌਬਨ ਨੇ ਗੇਟ ਖੋਲ੍ਹਦੀ ਸੀਰਤ ਦੇ ਲੱਕ ਨੂੰ ਜੱਫੀ ਪਾ ਲਈ। ਸੀਰਤ ਦੇ ਹੱਥ ਵਿੱਚ ਫੜੇ ਹੈਂਡਲ ਨਾਲ ਦਰਵਾਜ਼ਾ ਖੁੱਲ੍ਹ ਗਿਆ, ਪਰ ਡੋਰ ਕਲੋਜ਼ਰ ਫਿਰ ਉਸ ਨੂੰ ਖਿੱਚ ਕੇ ਲੈ ਗਿਆ। ਗੁੱਥਮ-ਗੁੱਥਾ ਉਹ ਦੋਵੇਂ ਡਿੱਗ ਪਏ। ਲੱਕ 'ਤੇ ਲਪੇਟੀ ਰੌਬਨ ਦੀ ਬਾਂਹ ਨੇ ਸੀਰਤ ਨੇ ਜ਼ੋਰ ਦੀ ਤਿੱਖੀ ਦੰਦੀ ਵੱਢੀ। ਸੀਰਤ ਫਿਰ ਪਕੜ ਵਿੱਚੋਂ ਨਿਕਲ ਗਈ। ਉਸ ਛੋਟੇ ਕਮਰੇ ਵਿੱਚ ਫੜ-ਫੜਾਈ, ਛੱਡ-ਛਡਾਈ ਦੇ ਯੁੱਧ ਵਿੱਚ ਫ਼ਰਸ਼ 'ਤੇ ਖਿੰਡੇ ਪੋਟੈਟੋ ਫਿੰਗਰਜ਼ ਦਾ ਪੀਚਰਾ ਨਿਕਲ ਰਿਹਾ ਸੀ। ਡੁੱਲ੍ਹੀ ਹੋਈ ਕੌਫੀ ਵਿੱਚ ਤਲੇ ਹੋਏ ਆਲੂਆਂ ਦੇ ਟੁਕੜੇ ਮਿੱਧੇ ਜਾਣ ਕਰਕੇ ਚਰਗਲ ਬਣ ਗਈ। ਰੌਬਨ ਦੀ ਹੋਰ ਜੱਫਾ ਮਾਰਨ ਅਤੇ ਘੜੀਸ ਕੇ ਬੈੱਡਰੂਮ ਵਿੱਚ ਲੈ ਜਾਣ ਦੀ ਕੋਸ਼ਿਸ਼ ਸੀਰਤ ਨੇ ਉਸ ਦੇ ਚੱਡਿਆਂ ਵਿੱਚ ਗੋਡਾ ਮਾਰ ਕੇ ਅਸਫਲ ਕਰ ਦਿੱਤੀ ਤੇ ਕਮਰੇ ਦਾ ਦਰਵਾਜ਼ਾ ਖੋਲ੍ਹ ਲਿਆ। ਕਮਰੇ ਦੇ ਬਾਹਰ ਬੁਲਟ ਤੇ ਹਰੀ ਬਾਡੀਗਾਰਡਾਂ ਵਾਂਗ ਖੜ੍ਹੇ ਸਨ। ਹਰੀ ਉਸ ਨੂੰ ਫੜਨ ਲਈ ਲਪਕਿਆ। ਸੀਰਤ ਗਰਜੀ, "ਖ਼ਬਰਦਾਰ ਜੇ ਮੇਰੇ 'ਤੇ ਹੱਥ ਲਾਇਆ ਤਾਂ।"
ਨਿੱਤ ਦਾ ਗਿੱਝਿਆ ਹਰੀ ਕਿਉਂ ਰੁਕਦਾ ਸੀ? ਪਰ ਥਾੜ ਕਰਦਾ ਥੱਪੜ ਹਰੀ ਦੇ ਮੂੰਹ 'ਤੇ ਆ ਵੱਜਿਆ। ਸ਼ਰਾਬ ਦਾ ਰੱਜਿਆ ਬੁਲਟ ਦਾ ਬਾਪ ਦਾਰਾ, ਦਾਰਾ ਸਿੰਘ ਬਣ ਗਿਆ। ਹਰੀ ਦੇ ਮੂੰਹ 'ਤੇ ਥੱਪੜ ਜੜ ਉਹ ਹਰੀ ਦੇ ਵਾਲਾਂ ਨੂੰ ਚੁੰਬੜ ਗਿਆ ਤੇ ਮਰੀਅਲ ਸ਼ਰਾਬੀ ਆਵਾਜ਼ ਵਿੱਚ ਚੀਕਿਆ, "ਨਿਕਲ ਜਾ ਧੀਏ, ਇਹਨਾਂ ਕੰਜਰਾਂ ਦੇ ਕੰਜਰਖਾਨੇ 'ਚੋਂ ਭੱਜ ਜਾ।" ਸੀਰਤ ਦਮ-ਦਮ ਪੌੜੀਆਂ ਉਤਰ ਗਈ। ਸ਼ਰਾਬੀ ਦਾਰਾ ਵੀ ਡਿੱਕ-ਡੋਲੇ ਖਾਂਦਾ ਪੌੜੀਆਂ ਉਤਰਨ ਲੱਗਿਆ। ਜਦੋਂ ਨੂੰ ਰੌਬਿਨ ਪਿਸਤੌਲ ਲੈ ਕੇ ਬਾਹਰ ਆਇਆ ਤਾਂ ਮੈਦਾਨ ਖਾਲੀ ਸੀ। ਬਾਹਰ ਬੁਲਟ ਅਤੇ ਹਰੀ ਖੜ੍ਹੇ ਸਨ। ਚੁਪੱਟ ਬਾਰ ਵਿੱਚ ਦੀ ਮਿੱਧੇ ਹੋਏ ਪੋਟੈਟੋ ਫਿੰਗਰਜ਼ ਅਤੇ ਡੁੱਲ੍ਹੀ ਕੌਫੀ ਦੇ ਚਰਗਲ ਦਿਸ ਰਹੀ ਸੀ। ਬਾਥਰੂਮ ਵਾਲੇ ਪਾਸੇ ਵਾਲਾ ਕਮਰਾ ਸਨੇਹ ਅਤੇ ਸੀਰਤ ਦਾ ਸੀ। ਰਸੋਈ ਨਾਲ ਉਹਨਾਂ ਦੇ ਮੰਮੀ-ਡੈਡੀ, ਸੰਤੋਸ਼ ਤੇ ਪ੍ਰਦੀਪ ਦਾ ਕਮਰਾ ਸੀ। ਵਿਚਕਾਰਲਾ ਕਮਰਾ, ਜਿਸ ਦੀ ਛੱਤ 2 ਫੁੱਟ ਨੀਵੀਂ ਕਰਕੇ ਫਰਸ਼ ਵੀ ਅੱਧਾ ਫੁੱਟ ਨੀਵਾਂ ਕਰ ਲਿਆ ਸੀ, ਅੰਦਰਲਾ ਡਰਾਇੰਗ ਰੂਮ ਬਣਾਇਆ ਹੋਇਆ ਸੀ। ਇਸ ਕਮਰੇ ਦੀ ਛੱਤ ਤੱਕ ਚਾਰੇ ਕੰਧਾਂ 'ਤੇ ਚਿੱਟੀਆਂ ਗਲੇਡਸ ਟਾਈਲਾਂ ਚੜ੍ਹਾਈਆਂ ਹੋਈਆਂ ਸਨ। ਇੱਕ ਦੀਵਾਨ ਅਤੇ ਸੋਫਿਆਂ ਦੇ ਵਿਚਕਾਰ ਕੱਚ ਦਾ ਸੈਂਟਰ ਟੇਬਲ ਸੀ। ਇੱਕ ਕੰਧ ਉੱਪਰ ਬਾਬਾ ਨਾਨਕ ਦੀ ਸ਼ਾਂਤ ਮੁਦਰਾ ਵਾਲੀ ਤਸਵੀਰ ਲੱਗੀ ਹੋਈ ਸੀ। ਇੱਕ ਕੰਧ ਉੱਪਰ ਸਪਲਿਟ ਏਅਰ ਕੰਡੀਸ਼ਨਰ ਸੀ। 1.5 ਟਨ ਦੇ ਏਸੀ ਨੇ ਸਤੰਬਰ ਦੇ ਪਿਛਲੇ ਪੱਖ ਵਿੱਚ ਕਮਰਾ ਮਨਸੂਰੀ ਬਣਾ ਰੱਖਿਆ ਸੀ। ਭਾਦੋਂ ਦੀ ਤਮਾੜ ਪੈਂਦੀ ਧੁੱਪ ਦਿਨ ਦੇ ਚੜ੍ਹਾਅ ਨਾਲ ਹੀ ਅੱਗ ਵਰ੍ਹਾ ਰਹੀ ਸੀ। ਹਵਾ ਵਿੱਚ ਨਮੀ ਵੱਧ ਹੋਣ ਕਾਰਨ ਬਾਹਰ ਹੁੰਮਸ ਅਤੇ ਗਰਮੀ ਸੀ, ਪਰ ਕਮਰੇ ਵਿੱਚ ਏਸੀ ਨੇ 20 ਡਿਗਰੀ ਤਾਪਮਾਨ ਕਰਕੇ ਠੰਡ ਵਰਤਾਈ ਹੋਈ ਸੀ। ਸਨੇਹ ਪਤੰਗੀਆਂ ਅਤੇ ਗੁਬਾਰੇ ਕੱਲ੍ਹ ਹੀ ਲੈ ਆਈ ਸੀ। ਅੱਜ ਸਦੇਹਾਂ ਉੱਠ ਕੇ ਉਸ ਗੁਲਾਬੀ ਅਤੇ ਹਰੀਆਂ ਝੰਡੀਆਂ ਛੱਤ ਤੋਂ ਫੁੱਟ-ਫੁੱਟ ਨੀਵੀਆਂ ਬੰਨ੍ਹ ਦਿੱਤੀਆਂ ਸਨ। ਆਪ ਹੀ ਫੂਕ ਭਰ ਕੇ ਗੁਬਾਰੇ ਪਤੰਗੀਆਂ ਵਾਲੀਆਂ ਰੱਸੀਆਂ ਨਾਲ ਟੰਗ ਦਿੱਤੇ ਸਨ। 5 ਪਾਉਂਡ ਦਾ ਕੇਕ ਸੈਂਟਰਲ ਟੇਬਲ ਉੱਤੇ ਪਿਆ ਸੀ, ਜਿਸ ਨੂੰ ਪਲਾਸਟਿਕ ਦਾ ਛੋਟਾ ਧੋਤਾ ਹੋਇਆ ਟੱਬ ਧਰ ਕੇ ਢਕਿਆ ਹੋਇਆ ਸੀ। ਸਨੇਹ ਬਾਹਰੋਂ ਪਲਾਸਟਿਕ ਦੀਆਂ ਤਿੰਨ-ਚਾਰ ਕੁਰਸੀਆਂ ਚੁੱਕ ਲਿਆਈ ਸੀ। ਰੂਮ ਫਰੈਸ਼ਨਰ ਛਿੜਕ ਕੇ ਉਸ ਅੱਧੇ ਆਲੂ ਵਿੱਚ ਅਗਰਬੱਤੀ ਦੀਆਂ ਤਿੰਨ-ਚਾਰ ਸਟਿੱਕਾਂ ਗੱਡ ਦਿੱਤੀਆਂ ਸਨ। ਠੰਡਾ-ਠਾਰ ਕਮਰਾ ਮਹਿਕਾਂ ਵਖੇਰ ਰਿਹਾ ਸੀ। ਸਾਰਾ ਦਿਨ ਕੰਮ ਟਿਚਨ ਕਰਕੇ ਸੁਘੜ ਇੰਜੀਨੀਅਰ ਵਾਂਗ ਸਨੇਹ ਕਮਰੇ ਦੀ ਸੈਟਿੰਗ ਅਤੇ ਸਜਾਵਟ ਨੂੰ ਨਿਹਾਰ ਰਹੀ ਸੀ। ਪੈਰ ਜਿਹੇ ਘਸੀਟਦੀ ਪਾਰਬਤੀ ਅੰਦਰ ਆ ਗਈ। ਉਸ ਦੇ ਹੱਥ ਵਿੱਚ ਖੰਮ੍ਹਣੀ ਅਤੇ ਕਾਲਾ ਧਾਗਾ ਸੀ। ਉਹ ਸਨੇਹ ਨੂੰ ਕਹਿਣ ਲੱਗੀ, "ਲੈ ਨੀ ਸਨੇਹ, ਆਹ ਖੰਮ੍ਹਣੀ ਤੇ ਕਾਲਾ ਧਾਗਾ ਬੰਨ੍ਹ ਦੇ ਪਤੰਗੀਆਂ ਵਾਲੀ ਰੱਸੀ 'ਤੇ। ਇਹ ਸ਼ਗਨ ਹੁੰਦਾ ਕੁੜੇ, ਨਾਲੇ ਨਜ਼ਰ ਨਹੀਂ ਲੱਗਦੀ।" "ਤੁਸੀਂ ਵੀ ਦਾਦੀ, ਪੁਰਾਣੇ ਜ਼ਮਾਨੇ ਦੇ ਵਹਿਮ ਨਾਲ ਈ ਚੱਕੀ ਫਿਰਦੇ ਓ। ਇਹ 21ਵੀਂ ਸਦੀ ਦਾ ਤਕਨੀਕੀ ਯੁੱਗ ਐ।" ਬੋਲਦੀ ਸਨੇਹ ਨੇ ਧਾਗੇ ਨਾਲ ਦਾਦੀ ਤੋਂ ਫੜ ਵੀ ਲਏ ਅਤੇ ਬੰਨ੍ਹਣ ਵੀ ਲੱਗ ਗਈ।
ਨਾਲੇ ਧੀਏ, ਨਵੀਂ ਸਕੂਟਰੀ ਉਰੇ ਨੇੜੇ ਲੈ ਆ, ਆਹ ਰਿਬਨ ਤੇ ਖੰਮਣੀ ਉਹਦੇ ਵੀ ਬੰਨ੍ਹ ਦੇ, ਆਪਾਂ ਫੀਤਾ ਕਟਵਾਵਾਂਗੇ ਤੇਰੇ ਦਾਦਾ ਜੀ ਤੋਂ। ਹਾਂ ਦਾਦੀ, ਫੰਟਾਸਟਿਕ ਆਈਡੀਆ। ਸਨੇਹ ਨੇ ਦਾਦੀ ਤੋਂ ਰਿਬਨ ਅਤੇ ਖੰਮਣੀ ਫੜ ਲਈ ਅਤੇ ਬਾਹਰ ਆ ਗਈ। ਪਾਰਬਤੀ ਵੀ ਨਿੱਕੇ ਨਿੱਕੇ ਕਦਮ ਧਰਦੀ, ਠੁਮਕ ਠੁਮਕ ਤੁਰਦੀ ਉਸ ਦੇ ਮਗਰ ਹੀ ਤੁਰ ਪਈ। ਬਾਹਰ ਪ੍ਰਦੀਪ ਬਾਜ਼ਾਰੋਂ ਮੁੜ ਆਇਆ ਸੀ। ਪ੍ਰਦੀਪ ਨੂੰ ਵੇਖ ਮੋਹ ਦੀ ਛੱਲ ਪਾਰਬਤੀ ਦੇ ਦਿਲ ਵਿੱਚ ਉੱਠੀ ਅਤੇ ਉਸ ਨੇ ਕਿਹਾ, ਆ ਗਿਆ ਪੁੱਤ? ਹੈ ਇੱਥੇ ਮੰਜੇ ਤੇ ਹੀ ਧਰ ਦੇ ਸਾਰਾ ਨਿੱਕ ਸੁੱਕ, ਬਾਹਰੋਂ 100 ਇੱਲ ਬਲਾ ਆ ਜਾਂਦੀ ਐ। ਇੱਲ ਬਲਾ? ਵਿਹੜੇ 'ਚ ਤਾਂ ਆ ਗਈ ਦਾਦੀ ਸ਼ਰੀ, ਇੱਥੋਂ ਕਿਵੇਂ ਮੋੜੇਂਗੀ? ਨਹੀਂ ਸਨੇਹ, ਇਹ ਸ਼ੌਣ ਸ਼ਾਸਤਰ ਬਣੇ ਨੇ। ਸਨੇਹ, ਬੀਬੀ ਨੇ ਸਾਰੀ ਉਮਰ ਐਈਂ ਕੱਢ ਲਈ ਸ਼ੌਣ ਸ਼ਾਸਤਰ ਕਰਦਿਆਂ, ਨਾ ਭਾਪੇ ਨੇ ਇਹਦੇ ਸਾਉਣ ਸ਼ਾਸਤਰ ਮੰਨੇ ਤੇ ਨਾ ਮਾਤਾ ਨੇ ਛੱਡੇ। ਪ੍ਰਦੀਪ ਗਲੀ ਵੱਲ ਜਾਈ ਵੀ ਗਿਆ ਅਤੇ ਕਹੀ ਵੀ ਗਿਆ, ਹਾਂ ਡੈਡੀ, ਇਹ ਕਲਚਰ ਅਤੇ ਤਰਕ ਨਾਲ ਨਾਲ ਚੱਲਦੇ ਨੇ। ਸ਼ਾਬਾਸ਼ ਸਨੇਹ ਬਚੜਿਆ। ਹਾਂ ਹਾਂ, ਹੈ ਇੱਥੇ ਖੜ੍ਹਾ ਦੇ ਸਕੂਟਰੀ, ਖੰਮਣੀ ਤਾਂ ਹੈਂਡਲ ਤੇ ਬੰਨ੍ਹ ਦੇ, ਰਿਬਨ ਚਾਰੇ ਪਾਸੇ ਵਲੇਟ ਦੇ। ਹਾਂ ਸੱਚ, ਉਹ ਤਗੜੀ ਉੱਠੀ ਨਹੀਂ ਅਜੇ? ਹੇ ਰਾਮ, ਉਹ ਕੁੜੀ ਕੁੜੀ ਐ ਕਿ ਕੋਈ ਜਿੰਨ ਭੂਤ? ਹੇ ਮੇਰੇ ਰਾਮ, ਕਿੰਨਾ ਕਾਟੋ ਕਲੇਸ਼ ਕੀਤਾ ਡੁੱਬੜੀ ਨੇ ਆਹ ਸਕੂਟੀ ਲੈਣ ਖਾਤਰ। ਸਨੇਹ ਨੇ ਦਾਦੀ ਦੀ ਗੱਲ ਸੁਣ ਤਾਂ ਲਈ, ਪਰ ਜਵਾਬ ਨਾ ਦਿੱਤਾ। ਉਸ ਨੂੰ ਸੀਰਤ ਦਾ ਡਰਾਇੰਗ ਵਾਲਾ ਵਾਕਿਆ ਯਾਦ ਆ ਗਿਆ। ਸਕੂਟਰੀ ਉਦੋਂ ਸਨੇਹ ਕੋਲ ਵੀ ਨਹੀਂ ਸੀ। ਸੀਰਤ ਇੱਧਰੋਂ ਉੱਧਰੋਂ ਸਕੂਟਰੀ ਮੰਗ ਫੜ ਕੇ ਅੱਧ ਪਚੱਧ ਸਿੱਖ ਗਈ ਸੀ। ਉਹ ਉਦੋਂ ਨੌਵੀਂ ਦਸਵੀਂ 'ਚ ਪੜ੍ਹਦੀ ਸੀ ਕਿ ਕਿਸੇ ਸਹੇਲੀ ਦੀ ਸਕੂਟਰੀ ਫੜ ਚਲਾਉਣ ਲੱਗੀ। ਸਹੇਲੀ ਪਿੱਛੇ ਬੈਠੀ ਸੀ। ਸੜਕ ਟੁੱਟੀ ਭੱਜੀ ਸੀ ਤੇ ਰੇਸ ਫੁੱਲ, ਭੀੜ ਭੜੱਕਾ ਵੀ ਸੀ। ਸੜਕ ਦੇ ਖੱਡੇ 'ਚ ਬੁੜਕੀ ਸਕੂਟਰੀ ਦਾ ਸੀਰਤ ਨੇ ਅਗਲਾ ਬ੍ਰੇਕ ਲਗਾ ਦਿੱਤਾ। ਸਕੂਟਰੀ ਦਾ ਅਗਲਾ ਪਾਸਾ ਥਾਂਏਂ ਜਾਮ ਹੋ ਗਿਆ। ਪਿਛਲਾ ਪਾਸਾ ਚੱਕਿਆ ਗਿਆ। ਪਿੱਛੇ ਬੈਠੀ ਕੁੜੀ ਤਲਾਬ 'ਚੋਂ ਮੱਛੀ ਵਾਂਗ ਬੁੜਕੀ। ਸੀਰਤ ਨੇ ਸਕੂਟਰੀ ਦਾ ਹੈਂਡਲ ਛੱਡ ਕੇ ਕੁੜੀ ਨੂੰ ਜੱਫਾ ਮਾਰ ਲਿਆ। ਸਕੂਟੀ ਹੇਠੋਂ ਨਿਕਲ ਗਈ ਤੇ ਉਹ ਦੋਵੇਂ ਜਣੀਆਂ ਬਜਰੀ ਦੇ ਢੇਰ 'ਤੇ ਡਿੱਗ ਪਈਆਂ। ਦੂਜੀ ਕੁੜੀ ਦਾ ਮੱਥਾ ਪਾਟ ਗਿਆ ਸੀ ਅਤੇ ਨੱਕ ਦੀ ਹੱਡੀ ਟੁੱਟ ਗਈ ਸੀ। ਸ਼ਾਮ ਨੂੰ ਹਸਪਤਾਲੋਂ ਖੂਨ ਦੇ ਕੇ ਆਈ ਸੀਰਤ ਨੂੰ ਘਰਦਿਆਂ ਨੇ ਘੇਰ ਲਿਆ। ਬੜੀ ਅੱਤ ਚੁੱਕੀ ਐ ਇਸ ਕੁੜੀ ਨੇ, ਇੱਕ ਨਾ ਇੱਕ ਦਿਨ ਚੰਦ ਚਾੜੂਗੀ। ਤੈਨੂੰ ਕੀ ਲੋੜ ਸੀ ਸਕੂਟਰੀ ਚਲਾਉਣ ਦੀ? ਤੂੰ ਕੁੜੀ ਤੋਂ ਫੜੀ ਕਿਉਂ? ਭੀੜ 'ਚ ਐਨੀ ਤੇਜ਼ ਕਿਉਂ ਭਜਾਈ? ਅਜੇ ਤਾਂ ਮੈਂ ਨਹੀਂ ਚਲਾਈ, ਨਾਲੇ ਤੇਰੇ ਤੋਂ ਵੱਡੀ ਆਂ। ਮੈਂ ਕਹਿਣਾ ਕਾਹਨੂੰ ਕੁਝ ਕਹਿਣਾ, ਇਹ ਮਸਤਦੀ ਜਾਂਦੀ ਐ, ਲਾਡ ਪਿਆਰ ਵਿਗਾੜੀ ਜਾਂਦਾ ਇਹਨੂੰ। ਮਾਵਾਂ ਦੇ ਕਹੇ ਲੱਗਦੀਆਂ ਹੁੰਦੀਆਂ ਨੇ ਧੀਆਂ, ਮਾਵਾਂ ਨਾਲ ਸੌ ਸਲਾਹਾਂ ਕਰਦੀਆਂ ਨੇ ਕੁੜੀਆਂ, ਪਰ ਇਹ ਤਾਂ ਮੈਨੂੰ ਵੀ ਟਿੱਚ ਜਾਣਦੀ ਐ। ਨੀ ਭਾਈ ਵਰਜੋ ਇਹਨੂੰ, ਮੈਂ ਤਾਂ ਕਦੋਂ ਦੀ ਕਹਿਨੀ ਆਂ, ਪਰ ਇਹ ਮੇਰੀ ਕੋਈ ਸੁਣੇ ਵੀ। ਮੈਨੂੰ ਸਾਰੇ ਕਹਿੰਦੇ ਨੇ ਬੁੜੀ ਭੌਂਕਦੀ ਐ, ਭੌਂਕ ਕੇ ਬਹਿ ਜਾਂਦੀ ਐ। ਤੇ ਹੋਰ। ਪਾਰਵਤੀ ਗੁੱਸੇ ਤੇ ਦਰਦ ਦੀ ਮੂਰਤੀ ਬਣੀ ਲਾਲ ਚੰਦ ਨੂੰ ਵੀ ਪੈ ਨਿਕਲੀ।